ਆ ਗਿਆ, ਇੱਕ ਮਿੰਟ, ਆ ਗਿਆ ਬਾਈ। ਇੱਥੇ ਨਾ ਮੂਸੇ ਖੜੇ ਆ ਆਪਾਂ, ਮਾਨਸਾ ਜ਼ਿਲ੍ਹੇ ਦੇ ਪਿੰਡ ਆ, ਕੁਲਦੀਪ ਮੂਸਾ ਬੈਠਾ ਗਾ। ਇਹਨਾਂ ਦੀ ਕੋਈ ਗੱਲਬਾਤ ਹੋ ਗਈ, ਕੀ ਗੱਲਬਾਤ ਹੋ ਗਈ ਬਈ? ਆ ਲੈ ਮਾਈਕ ਫੜ ਪਹਿਲਾਂ ਤਾਂ, ਕੀ ਗੱਲ ਹੋ ਗਈ?
ਬਾਈ ਠੀਕ ਹੈ?
ਹਾਂ ਵਧੀਆ, ਕੀ ਗੱਲ ਹੋ ਗਈ ਤੁਹਾਡੀ?
ਗੱਲਬਾਤ ਤਾਂ ਬਾਈ ਕੁਛ ਨਹੀਂ, ਇਹ ਬਾਈ ਕਹਿੰਦਾ ਮੈਂ ਨਾ ਬਾਹਲਾ ਕੁਛ ਖਾ ਲਿਆ, ਬਾਹਲੇ ਡਾਈਟ ਪਲਾਨ ਫੋਲੋ ਕਰ ਲਏ, ਬਾਹਲਾ ਕੁਛ ਕਰ ਲਿਆ।
ਹਾਂ।
ਤੇ ਆਹ ਕਰੋ ਬਾਈ ਗੱਲ।
ਅੱਛਾ, ਕੀ ਗੱਲਬਾਤ ਹੈ ਬਈ?
ਗੱਲਬਾਤ ਕੀ ਹੋਣੀ ਹੈ ਯਾਰ, ਮੈਨੂੰ ਇਹ ਬਾਈ ਆਇਆ ਆਪਣਾ, ਹੈ ਤਾਂ ਭਰਾ ਹੀ ਵਿਚਾਰਾ।
ਹਾਂ।
ਇਹ ਕਹਿੰਦਾ ਵੀ ਤੈਨੂੰ ਚੂਰਨ ਦੇ ਕੇ ਜਾਣਾ, ਤੈਨੂੰ ਪਤਲਾ ਕਰੂ।
ਅੱਛਾ।
ਮੈਂ ਆਖਿਆ ਯਾਰ ਮੈਂ ਲੱਖਾਂ ਹੀ ਚੀਜ਼ਾਂ ਖਾ ਲਈਆਂ ਵੀ ਅੱਜ ਤੱਕ ਕੀਤੀ ਨਹੀਂ। ਇਹ ਕਹਿੰਦਾ ਵੀ ਸ਼ਰਤ ਲਾ ਲਾ।
ਢਿੱਡ ਨਹੀਂ ਘਟਿਆ ਵੀ?
ਢਿੱਡ ਨਹੀਂ ਘਟਿਆ।
ਹਾਂ।
ਕਹਿੰਦਾ ਸ਼ਰਤ ਲਾ ਲਾ। ਮੈਂ ਇਹਨੂੰ ਆਖਿਆ ਸ਼ਰਤ ਤਾਂ ਲਾ ਲਾ, ਪਰ ਮੁੜ ਕੇ ਇਹ ਨਾ ਹੋਵੇ ਤੂੰ ਮੁੱਕਰ ਜੇ।
ਹਾਂ।
ਕੱਲ੍ਹ ਨੂੰ ਤੈਨੂੰ ਪਤਾ ਸ਼ਰਤ ਛੇਤੀ ਫਿਰ ਹੱਸ ਕੇ ਮੋੜ ਵੀ ਯਾਰੀ ਦੋਸਤੀ ਚ ਹੋ ਗਿਆ। ਵੀ ਮੈਂ ਲਾ ਤਾਂ ਲਊਂ ਪਰ ਮੁੜ ਕੇ ਛੱਡਣੀ ਨਹੀਂ।
ਸ਼ਰਤ ਲਾ ਫਿਰ ਅੜੀਏ, ਵੀਡੀਓ ਚ ਲਾ ਫਿਰ।
ਜ਼ਿੰਮੇਵਾਰੀ ਆ ਸ਼ਰਤ, ਮਾਰੋ ਹੱਥ ਤੇ ਹੱਥ ਬਾਈ। ਇਹ ਜ਼ਿੰਮੇਵਾਰੀ ਆ, 10,000 ਰੁਪਏ ਸ਼ਰਤ ਹੋ ਗਈ।
ਨਾ, ਨਹੀਂ, 10 ਦੂਸ ਨਾਲ 10 ਦਾ ਮੈਨੂੰ ਆ ਕੁਛ ਹੋਰ ਖਵਾ ਦੇ।
10 ਦੀ ਨਹੀਂ ਬਾਈ। ਹਾਂ, 10।
ਤੇ ਮੈਂ ਮੁੜ ਕੇ ਡਾਕਟਰ ਦੇ ਪਿਆ ਰਹਾਂ।
ਫਿਰ ਤੂੰ ਦੱਸ ਕਿੰਨੇ ਲਾਉਣੀ ਆ ਬਾਈ?
ਸ਼ਰਤ 50-50 ਹਜ਼ਾਰ ਦੀ ਹੋਊ।
ਲਾ ਲਾ।
ਲਾ ਫਿਰ ਬਈ, ਮਾਰੋ, ਵੀਡੀਓ ਬਣੀ ਜਾਂਦੀ ਆ ਬਈ, ਜੇ ਮੁੱਕਰ ਗਿਆ ਕੋਈ।
ਲਾ ਲਾ। ਠੀਕ ਹੈ, ਸ਼ਰਤ ਹੋ ਗਈ, ਨਹੀਂ 50,000 ਮੈਂ ਦੇਊ, ਨਹੀਂ ਬਾਈ ਤੇ
ਹਾਂ।
ਮੈਂ ਗਵਾਹ ਗਾ।
ਸਾਂਝਾ ਸਾਂਝਾ ਰੱਖਾਂਗੇ ਬਾਈ ਚ।
ਹਾਂ, ਜਮਾ ਸਾਂਝਾ।
ਮੇਰੇ ਕੋਲ 50 ਤੂੰ ਫੜਾ ਦੀਂ, 50 ਇਹ ਫੜਾ ਦੀਂ, ਜਿਹੜਾ ਜਿੱਤ ਗਿਆ।
ਹਾਂ, ਜੇ ਤਾਂ ਜੇ ਢਿੱਡ ਘਟਾਇਆ ਫਿਰ ਤਾਂ 50,000 ਰੁਪਇਆ ਲੈ ਲਈ।
ਬਸ
ਠੀਕ ਹੈ।
ਤੇ ਨਹੀਂ 50,000 ਕਿੰਨੇ ਟਾਈਮ ਚ, ਐਂ ਦੱਸ ਦੇ, ਐਂ ਨਾ ਹੋਵੇ ਤੂੰ ਕਹੇਂ 5 ਸਾਲਾਂ ਨੂੰ ਘਟੂਗਾ।
ਇਹ ਹੈਗਾ ਪੈਕਟ ਇੱਕ ਮਹੀਨੇ ਦਾ ਬਾਈ।
ਹਾਂ।
ਇੱਕ ਮਹੀਨੇ ਚ ਤੇਰਾ ਇਹ 3 ਤੋਂ ਲੈ ਕੇ 8 ਕਿਲੋ ਤੱਕ ਘਟਾਉਂਦਾ ਹੈ।
ਅੱਛਾ।
ਘੱਟੋ ਘੱਟ 3 ਕਿਲੋ ਦੀ ਤਾਂ ਤੈਨੂੰ ਮੈਂ ਗਾਰੰਟੀ ਦਿੰਦਾ।
ਠੀਕ ਹੈ।
ਘਟ ਜੂ ਤੇਰਾ 5 ਤੋਂ 6 ਕਿਲੋ ਆ ਜਿਹੜਾ ਢਿੱਡ ਜਿਹਾ ਤੇਰਾ ਇਹਦਾ।
ਮੇਰੇ ਚ ਹੁਣ 86 ਕਿਲੋ ਭਾਰ ਹੈ।
ਅੱਛਾ, 86 ਕਿਲੋ ਹੈ।
ਠੀਕ ਹੈ।
ਠੀਕ ਹੈ। ਮਹੀਨੇ ਬਾਅਦ ਜੇ ਮੇਰਾ ਭਾਰ ਘਟ ਗਿਆ।
83 ਤੋਂ ਘੱਟ ਰਹੂਗਾ ਤੇਰਾ।
ਹਾਂ, ਬਸ ਫੇਰ ਠੀਕ।
83 ਤੋਂ ਘੱਟ ਰਹੂ ਆ ਢਿੱਡ ਜਿਹਾ ਤੇਰਾ, 15 ਦਿਨਾਂ ਚੱਕ ਦੇਂਗੇ।
ਲੈ ਅੜੀਆ ਵੇਖ ਲਾ, ਹੁਣ ਵੀਡੀਓ ਬਣੀ ਜਾਂਦੀ ਹੈ, ਮੁੱਕਰ ਨਾ ਜਾਇਓ।
ਇੱਕ ਬੰਦੇ ਨਾਲ ਹੋਰ ਲਾ ਰੱਖੀ ਸ਼ਰਤ ਆ।
ਅੱਛਾ।
10,000 ਰੁਪਏ ਦੀ ਸ਼ਰਤ ਲਾਈ ਸੀ ਉਹਦੇ ਨਾਲ ਮਹੀਨਾ ਪਹਿਲਾਂ।
ਹਾਂ।
ਸਾਡੇ ਸੁਨਿਆਰ ਆ ਉੱਥੇ, ਚਾਚਾ ਆਉਂਦਾ ਮੇਰਾ।
ਹਾਂ।
ਤੇ
10,000 ਦਾ ਪਤੰਦਰਾ ਡਾਕਟਰ ਲੈ ਜੂ।
ਨਾ ਨਾ, ਕੋਈ ਚੱਕਰ ਨਹੀਂ ਬਾਈ।
ਜੇ ਕੋਈ ਗਲਤ ਚੀਜ਼ ਹੋਈ ਦੱਸ ਤਾਂ।
ਹਾਂ।
ਗਲਤ ਬਾਈ, ਇਹਦੇ ਚ ਜਿਹੜੀਆਂ ਚੀਜ਼ਾਂ ਆਪਾਂ ਘਰੇ ਵਰਤਦੇ ਆ ਰਸੋਈ ਚ, ਜੀਰਾ, ਅਜਵਾਇਣ, ਸੌਂਫ, ਇਲਾਇਚੀ, ਗੁਲਾਬ ਦੇ ਫੁੱਲ, ਇਹੋ ਜਿਹੇ ਸੌਦੇ ਪਾਏ ਆ, ਕੋਈ ਇਹਦੇ ਚ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ, ਕੋਈ ਇਹਦੇ ਚ ਮੰਨ ਲਾ ਵੀ ਦਵਾਈ ਨਹੀਂ ਹੈਗੀ।
ਹਾਂ। ਅੱਛਾ।
ਸਾਬਤ ਕਰ ਦਿਓ, ਬੈਠੇ ਆ ਜਦੋਂ ਮਰਜ਼ੀ।
ਨਹੀਂ, ਉਹਦੇ ਨਾਲ ਸ਼ਰਤ ਲਾਈ ਇਹ ਨਾ ਦੱਸ।
ਉਹ ਨਾ ਚਾਚਾ ਆਪਣਾ ਸੁਨਿਆਰ ਹੈ, ਉਹਦਾ ਢਿੱਡ ਸੀਗਾ ਬੀਣ ਵਰਗਾ।
ਹਾਂ। ਅੱਛਾ।
ਜੋਗੀ ਦੀ ਬੀਣ ਨਹੀਂ ਹੁੰਦੀ।
ਅੱਛਾ।
ਤੇ ਐਡਾ ਢਿੱਡ ਸੀ ਉਹਦਾ ਬਾਈ, ਤੇ ਮੇਰੇ ਨਾਲ ਅੜੀ ਜੇ ਗਿਆ, ਉਹ ਅੜੀ ਜੇ ਗਿਆ, ਇੱਕ ਦਿਨ ਪੈਗ ਪੁੱਗ ਲੱਗਿਆ ਸੀ, ਸ਼ਰਤ ਲਾ ਲਈ। ਤੇ ਮੈਂ ਕਿਹਾ ਯਾਰ ਹੋ ਗਈ 10-10 ਹਜ਼ਾਰ ਦੀ। ਹੁਣ ਉਹਦਾ ਪੈਕਟ ਮੁੱਕੇ ਨੂੰ ਹੋ ਗਏ 5 ਦਿਨ।
ਹਾਂ।
ਤੇ ਮੇਰੀਆਂ ਕਰੀ ਜਾਂਦਾ ਮਿੰਨਤਾਂ ਉਹ ਵੀ ਮੈਨੂੰ ਪੈਕਟ ਦੇ ਦੇ। ਮੈਂ ਕਿਹਾ ਬਾਈ ਪਹਿਲਾਂ ਮੈਨੂੰ 10,000 ਰੁਪਏ ਦੇ, ਫੇਰ ਦੇਊਂ। ਪੈਸੇ ਰੱਖ ਰੱਖੇ ਸੀ ਝਨੀਰ ਅੱਡੇ ਤੇ ਦੁਕਾਨਦਾਰ ਚ ਕਿਸੇ ਚ।
ਅੱਛਾ।
ਤੇ ਹੁਣ ਉਹਨੂੰ ਕਿਹਾ ਮੈਂ 10,000 ਰੁਪਏ ਚੁਕਾ ਦੇ, ਪੈਕਟ ਤੈਨੂੰ ਕੱਲ੍ਹ ਨੂੰ ਦੇ ਦੂੰ। ਤੇ ਉਹਦੀ ਵੀ ਵੀਡੀਓ ਬਣਾਵਾਂਗੇ ਬਾਈ, ਤੈਨੂੰ ਦੱਸੂ ਮੈਂ ਕਿਵੇਂ।
ਲੈ ਵੀ ਬਾਈ ਕੁਲਦੀਪ।
ਤੇ ਹੁਣ ਆਹ ਬਾਈ ਨਾਲ 50,000 ਦੀ ਹੋ ਗਈ।
50 ਦੀ ਹੋ ਗਈ ਪੱਕੀ।
ਹਾਂ।
ਠੀਕ ਹੈ, ਤੇ ਮੈਂ ਦੱਸਤੀ ਗੱਲ, 50 ਇਹਨੂੰ ਦੇਊਂਗਾ ਲਾਜ਼ਮੀ।
ਕੋਈ ਗੱਲ ਹੀ ਨਹੀਂ।
ਜੇ ਭਾਰ ਘਟਾਤਾ।
ਹਾਂ।
ਜੇ ਭਾਰ ਨਾ ਘਟਿਆ, ਫਿਰ 50,000 ਰੁਪਿਆ ਵੀ ਲਊਂ, ਮੁੜ ਕੇ ਕੋਰਟ 'ਚ ਵੀ ਲੈ ਕੇ ਜਾਊਂ।
ਹਾਂ।
ਮੈਂ ਤੈਨੂੰ ਦੱਸਤੀ ਗੱਲ ਵੀ ਜਮਾ ਐ, ਤੈਨੂੰ ਪਤਾ ਵੀ ਠੋਕ, ਮੈਂ ਤੈਨੂੰ ਪਤਾ ਕਲੇਸੀ ਹੈਗਾ, ਬਾਅਦ ਦੇ ਵਿੱਚ ਮੈਨੂੰ ਨਾ ਕਹੀਂ ਬਈ ਆਹ ਹੋ ਗਿਆ।
ਇੱਥੇ ਨਾਲੇ ਆਹ ਦਿਖਾ ਦਿੰਦੇ ਆ ਵੀ ਆਹ ਸਬੂਤ, ਆਹ ਚੀਜ਼ ਹੈ ਗੁਰੂ ਚੂਰਨ।
ਹਾਂ, ਗੁਰੂ ਚੂਰਨ।
ਗੁਰੂ ਚੂਰਨ ਇਹ। ਤੇ ਜੇ ਹਾਂ।
ਜੇ ਕਿਸੇ ਨੇ ਮੰਗਾਉਣਾ ਬਾਈ, ਤਾਂ 4 ਨੰਬਰ ਦਿੱਤੇ ਹੋਏ ਆ ਸਾਡੇ ਇਹਦੇ ਉੱਤੇ, ਸਕਰੀਨ ਦੇ ਉੱਤੇ।
ਹਾਂ।
ਤੇ ਇਹ ਆਪਣਾ ਕੀ ਕਹਿੰਦੇ ਹੁੰਦੇ, ਜਦੋਂ ਮਰਜ਼ੀ ਤੁਸੀਂ ਆਨਲਾਈਨ ਮੰਗਾ ਸਕਦੇ ਹੋ, ਦੇਸ਼ ਵਿਦੇਸ਼ ਬਾਹਰ ਅੰਦਰ ਜਿੱਥੇ ਮਰਜ਼ੀ ਮੰਗਾਓ, ਕੋਈ ਚੱਕਰ ਨਹੀਂ, ਤੁਹਾਡੇ ਕੋਲੇ ਫੁੱਲ ਸਰਵਿਸ ਮਿਲੂ ਤੁਹਾਨੂੰ।
ਕੋਈ ਗੱਲ ਨਹੀਂ ਬਈ, ਇਹਦਾ ਰਿਜ਼ਲਟ ਦਾ ਪਤਾ ਲੱਗ ਜੂ। ਬਾਈ ਨੇ ਜਿੱਦੇ ਕਹਿਤਾ ਸੀ ਦੁਬਾਰੇ ਤੇਰੀ ਵੀਡੀਓ ਬਣਾਵਾਂਗੇ ਫਿਰ ਅਸੀਂ।
ਹਾਂ, ਬਸ ਠੀਕ ਆ ਬਾਈ, ਬਾਕੀ ਬਾਈ ਨੂੰ ਖੜਾ ਕਰਕੇ ਤਾਂ ਢਿੱਡ ਦਿਖਾ ਦੇ ਬਾਈ ਯਾਰ।
ਨਾ ਹੈਗਾ, ਐਂ ਦਿਸੀ ਜਾਂਦਾ ਬਹੁਤ ਹੈ। ਹਾਂ।
ਜਿਹੜੀ ਚੀਜ਼ ਹੈਗੀ ਕੋਈ ਓਹਲਾ ਹੈ।
ਬਸ ਠੀਕ ਹੈ, ਠੀਕ ਹੈ।
ਹਾਂ ਬਾਈ, ਜੇ ਬਾਕੀ ਬਾਈ ਨੇ ਕਿਹੜਾ ਝੂਠ ਬੋਲਣਾ ਹੈ, ਸਾਹਮਣੇ ਹੈ ਤੇਰੇ, ਕੋਈ ਗੱਲ ਨਹੀਂ, ਮੈਂ ਗਵਾਹਾਂਗਾ।
ਨਾ ਨਾ, ਕੋਈ ਚੱਕਰ ਹੀ ਨਹੀਂ ਬਾਈ, ਜਮੀ।
ਲੈ ਮਿੱਤਰੋ, ਇਹਨਾਂ ਦੀ ਲੱਗ ਗਈ ਸ਼ਰਤ ਬਾਈਆਂ ਦੀ ਤੇ ਹੁਣ ਵੇਖਦੇ ਆ ਕਿਹੜਾ ਜਿੱਤਦਾਗਾ। ਇੱਕ ਮਹੀਨੇ ਦਾ ਟਾਈਮ ਆ ਬਈ।
ਹਾਂ, ਇੱਕ ਮਹੀਨੇ ਦਾ ਟਾਈਮ।
ਸਾਲ ਦਾ ਥੋੜੀ।
ਨਾ ਨਾ, ਟਾਈਮ ਵੀ ਮਹੀਨੇ ਦਾ, ਪੈਕਟ ਵੀ ਇੱਕ ਆ।
ਪੈਕਟ ਵੀ
ਇਹ ਨਹੀਂ ਹੈਗਾ ਮੈਂ ਇਹਨੂੰ ਐ ਕਹਿ ਦੂੰ ਵੀ ਆਹ ਲੈ, ਇਹ ਕੁਆਲਿਟੀ ਜਾਂ ਵਧੀਆ ਦੇਊਂ ਤੈਨੂੰ ਹੋਰ ਕੁਛ।
ਅੱਛਾ।
ਇਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਉਹਦੇ ਚ ਕੱਟ ਲਿਓ ਨਾ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਸ਼ਰਤ ਤੇ
ਕੋਈ ਚੱਕਰ ਨਹੀਂ।
ਸ਼ਰਤ ਤੇ ਹੀ ਹੋਊ ਗੱਲ।
ਫਿਰ 50,000 ਨਹੀਂ, ਫਿਰ 51,000 ਲਊ ਮੈਂ ਤੋਂ। ਊਂ ਪੈਕਟ ਮੇਰਾ 550 ਦਾ, ਫਿਰ ਮੈਂ 1100 ਲਊ।
ਉਹ ਜੋ ਚਾਹੇ 51 ਦਾ 52 ਲੈ ਲਈਂ, ਪਰ ਆਹ ਪੈਕਟ ਤੇ ਹੀ ਹੋਊ ਗੱਲ।
ਬਾਲਾ।
ਬਸ ਠੀਕ ਆ, ਓਕੇ, ਓਕੇ।
ਹਾਂਜੀ ਬਾਈ, ਹੁਣ ਪਾਵਾਂਗੇ ਵੀਡੀਓ, ਵੇਖਦੇ ਆ ਕੀ ਬਣਦਾ ਇੱਕ ਮਹੀਨੇ ਬਾਅਦ।
ਬਾਕੀ ਤੁਹਾਨੂੰ ਦੂਜੀ ਦਿਖਾਊਂ ਕੱਲ ਨੂੰ, ਉਹਦਾ ਉਹ ਦੇਖੀਂ ਕਿਵੇਂ ਰਿੰਗਦਾ ਸੁਨਿਆਰ 10,000 ਦਿੰਦਾ।
ਅੱਛਾ, ਚਲੋ ਉਹ ਵੀ ਵੇਖਾਂਗੇ ਫਿਰ।
ਠੀਕ ਆ ਬਾਈ।